ਮੈਂ, ਮੇਰਾ ਛੋਟਾ ਵੀ, ਮੈਂ ਉਹਦੇ ਬਰਖਲਾਫ ਮੈਚ ਨਹੀਂ ਖੇਡਣੇ, ਨਾ ਸਾਨੂੰ ਕਮੇਟੀ ਫੋਰਸ ਕਰੇ ਖੇਡਣ ਵਾਸਤੇ। ਆਹ ਦੋ ਮੈਚ ਹੀ, ਇੱਕ 22 ਦਾ, 23 ਦਾ। ਇਸ ਤੋਂ ਬਾਅਦ ਚ ਮੈਂ ਕੋਈ ਵੀ
ਉਹ ਜਿੰਨੀ ਉਹਦੇ ਚ ਹੌਲੀ ਮੁੜਦੀ ਆ ਨਾ, ਪਤਾ ਨਹੀਂ ਜਾਂ ਉਹਦੇ ਚ ਪਾਇਆ ਹੀ ਸਿਸਟਮ ਹੀ ਏਦਾਂ ਦਾ। ਹੈਗੀ ਅਮਰੀਕਾ ਦੀ ਤੇ ਹੈਗੀ ਉਹ, ਇੱਧਰ ਦੀ ਥੋੜੀ ਉਹ।
ਹਫ਼ਤੇ ਬਾਅਦ ਕੱਢ ਦਿੰਦੇ ਵੀ?
ਨਹੀਂ, ਜ਼ਿਆਦਾ ਜ਼ਿਆਦਾ ਦਿਨ ਲੱਗ ਜਾਂਦਾ। ਹੁਣ ਤੇ ਬਾਹਰ ਲਾ ਕੇ ਆਇਆ ਅੱਜ ਕੱਢ ਕੇ ਸ਼ੈੱਡ ਚੋਂ। ਦੂਜਾ ਮੇਰਾ 10-10 ਦਿਨ, 15-15 ਦਿਨ ਲੱਗੀ ਰਹਿੰਦੀ ਆ, ਟਾਈਮ ਹੀ ਨਹੀਂ ਲੱਗਦਾ।
ਦੋਵੇਂ ਚੀਜ਼ਾਂ।
ਉਹ ਤੇ ਮਨੀ ਬਾਉਂਡ ਕੀਤੀ ਹੈਗੇ।
ਚੱਲ ਯਾਰ।
2-3 ਕਿੱਲੇ ਪੈਲੀ ਡੱਕੀ ਆ।
ਹੈਂ? ਆਹੋ, ਘਟਣੀ ਆ, ਵਧਣੀ ਤੇ ਨਹੀਂ ਹੁਣ ਗਾਂਹ।
ਘਟ ਗਈ ਆ ਕਿ ਹੁਣ ਕੀ ਹੋਣਾ? ਜਿੰਨੀ ਘਟਣੀ ਘਟ ਗਈ ਹੁਣ।
23 ਮਾਡਲ ਆ?
23 ਚ ਮਿਲੀ, ਕਿੱਦਾਂ ਮਿਲੀ? 22 ਚ, 23 ਚ? ਪਤਾ ਨਹੀਂ, ਚੇਤਾ ਨਹੀਂ ਹੁਣ, 2 ਸਾਲ ਹੋ ਗਏ।
ਇੱਧਰ
23 ਚ। ਬੱਚਾ ਟਿਊਬਰਾਈਜ਼ ਕਰਕੇ ਨਾ, ਬੱਚਾ ਪੈਦਾ ਦੂਜੀ ਚ ਕਰਕੇ, ਘੋੜੀ ਚੰਗੀ ਚ, ਉਹਦਾ ਬੱਚਾ ਚੁੱਕ ਕੇ ਦੂਜੀ ਚ ਵੀ ਰੱਖ ਸਕਦੇ ਆਂ ਆਪਾਂ। ਬੱਚਾ ਉਹਦੇ ਚ ਪਾਲ ਕੇ ਨਾ, ਦੂਜੀ ਘੋੜੀ ਦੀ ਚ ਰੱਖ ਸਕਦੇ ਆਂ।
ਜਿੱਦਾਂ ਕਿ ਤੇ ਸਾਰੇ
ਹੁਣ ਆਇਆ ਵਾ। ਪਾਲੀ ਦੂਜੀ, ਪਾਲੀ ਭਾਵੇਂ ਆਮ ਟਾਇਰ ਘੋੜੀ ਹੋਊਗੀ ਨਾ, ਉਹ ਵੀ ਪਾਲੀ ਜਾਊਗੀ।
ਜਿੰਨਾ ਸਾਰਾ ਰਿਜ਼ਲਟ ਉਹਦਾ ਹੀ ਆਊਗਾ ਤੇ ਰੱਖਣਾ ਭਲਵਾਨ ਜੀ, ਪਰ ਇਹ ਇੰਨੀ ਤਕਨੀਕ ਆ ਗਈ ਤੇ ਇਹਦਾ ਦੂਜੇ ਕੋਈ ਨਹੀਂ ਤਕਨੀਕ ਆਉਂਦੀ ਆਪਣੇ?
ਹਾਂ, ਉਹਦੇ ਚ ਰੱਖ ਦੇਣਾ। ਕੀ?
ਆਹ ਜਿਹੜਾ ਟੀਕਿਆਂ ਵਾਲੀ।
ਕਿੱਦਾਂ?
ਜਿੱਦਾਂ ਘੋੜੀਆਂ ਨੂੰ, ਮੱਝਾਂ ਨੂੰ ਟੀਕਾ ਲਾਈਦਾ, ਗਾਂ ਨੂੰ ਟੀਕਾ ਲਾਈਦਾ।
ਘੋੜੀ ਦਾ ਸੈਮਨ ਭਰਨ ਵਾਲਾ? ਇਹ ਤਾਂ ਨਹੀਂ ਮੈਨੂੰ ਅਜੇ
ਇਹ ਆਵੇ, ਇਹਨੇ ਨਾਲ ਘੋੜੇ ਨਾਲ ਬਹੁਤ ਠੱਲ ਪਵੇ।
ਦੇਖੋ ਦੇਖੀ।
ਨਹੀਂ, ਨਹੀਂ, ਹੁਣ ਪੂਰਾ ਉੱਥੇ ਨੱਚਦਾ ਟੱਪਦਾ ਪੂਰਾ।
ਓਦਾਂ ਵੀ ਉਸਤਾਦ ਦੇਖੋ ਦੇਖੀ ਲੱਗ ਜਾਂਦੀ।
ਇਹ ਜਿਹੜੀ ਚੀਜ਼ ਹੁੰਦੀ ਏ, ਵੇਖੋ ਵੇਖੀ ਵਾਲੀ ਹੁੰਦੀ ਏ।
ਹਾਂ।
ਹੁਣ ਆਪਾਂ ਵੀ ਕਿਸੇ ਨੂੰ ਵੇਖ ਕੇ ਲੱਗੇ ਆ ਨਾ।
ਉਹ ਇੰਨੇ ਜਣੇ ਆਏ, ਉਹਦਾ ਵੀ ਦੇਖ ਕੇ ਮਾੜਾ ਮੋਟਾ ਦੌੜ ਲਾਉਣ ਨੂੰ ਕੋਈ ਕਰਨ ਨੂੰ ਦਿਲ ਕਰਦਾ।
ਹੁਣ ਨਿਕਲ ਆਏ ਸੀ ਬਾਹਰ ਘਰੋਂ, ਆ ਗਏ ਸੀ ਜਵਾਕ, ਜਦੋਂ ਇੱਧਰ ਨੂੰ ਆਏ ਨਾ, ਉਦੋਂ ਆ ਗਏ ਤੇ ਉਹਨਾਂ ਵੇਖ ਲਾ ਵੀ ਹੁਣ ਮੇਰੇ ਹਿਸਾਬ ਨਾਲ 5 ਵਜੇ ਦੇ ਨਿਕਲੇ ਆ ਕੱਟੀ, ਉਹਨਾਂ 7-8 ਵਜੇ, 8-9 ਵਜੇ ਉਹਨੇ ਹਟਣਾ ਹੀ।
ਨਹੀਂ, ਆਪਣੇ ਉੱਥੇ ਘਰੇ ਨਹੀਂ ਲਾਉਂਦੇ?
ਆਪਣੇ ਘਰੇ ਹੀ ਆ ਤੇ ਬਾਹਰ ਹੀ ਬਸ।
ਅੱਜ ਘਰ ਦੇ ਬਾਹਰ ਹੀ।
ਖੇਡਦੇ ਰਹਿਣਾ ਨਾ, ਹਾਂ। ਨਿੱਕੇ ਨਿੱਕੇ ਜਵਾਕ ਆ ਜਾਂਦੇ ਵਾਧੂ।
ਨਿਆਣੇ ਨੂੰ ਹੁਣ ਕੋਈ ਟੈਨਸ਼ਨ ਨਹੀਂ, ਜਿੱਦਾਂ ਮਰਜ਼ੀ ਮਾਰ, ਔੜ ਔੜ ਮਾਰ।
ਹਾਂਜੀ, ਜਿੱਦਾਂ
ਏਦਾਂ ਜਿੱਦਾਂ ਹੁੰਦਾ ਨਾ, ਜਾਗਦਾ ਰਹਿੰਦਾ, ਫੇਰ ਨਹੀਂ ਕੋਈ ਉਹਨੂੰ ਦਿੱਕਤ ਆਉਂਦੀ ਕੋਈ ਵੀ। ਜਦੋਂ ਸੌਂਦਾ ਨਾ ਥੋੜਾ ਜਿਹਾ, ਜਦੋਂ ਜ਼ਿਆਦੀ ਗੂੜ੍ਹੀ ਨੀਂਦ 'ਚ ਸੌਂ ਜਾਂਦਾ, ਉਦੋਂ ਏਦਾਂ ਦੀ ਨਾਰਮਲ ਉਹਦਾ ਕਈ ਵਾਰ ਬਾਥਰੂਮ ਨਿਕਲ ਜਾਂਦਾ ਵਿੱਚ ਥੋੜਾ ਬਹੁਤਾ, ਉਹ ਕਮਜ਼ੋਰੀ ਜਿਹੀ ਲਾ ਲਓ ਜਾਂ ਓਦਾਂ ਲਾ ਲਓ।
ਜਿੱਦਾਂ ਸਿਆਣੇ ਬੰਦੇ ਨੂੰ ਏਦਾਂ ਹੋਣ ਲੱਗ ਜਾਂਦਾ।
ਹਾਂ, ਅੱਗੇ ਨਾਲੋਂ ਪਰ ਬੜਾ ਰਿਕਵਰ ਹੋ ਗਿਆ।
ਬਹੁਤ ਵਧੀਆ।
ਹਾਂ, ਮਹਾਰਾਜ ਨੇ ਸੱਚੇ ਪਾਤਸ਼ਾਹ ਨੇ।
ਇਹ ਵੀ ਹੋ ਜੂ, ਹੁਣ ਕੀ ਰਹਿ ਗਿਆ?
ਨਹੀਂ, ਹੋ ਜਾਣਾ ਯਾਰ। ਇੱਕ ਗੱਲ ਸੁਣ।
ਨਾਲੇ ਉਹ ਕਿਹੜਾ ਰੋਜ਼ ਹੁਣ ਕਦੇ ਕਿਤੇ ਮਹੀਨੇ ਦੋ ਤਿੰਨ ਮਹੀਨੇ।
ਜਿਹੜੀ ਸੱਟ ਸੀ ਉਹ ਤੇ ਜ਼ਿਆਦੀ ਲੱਗ ਗਈ ਨਾ, ਉੱਤੋਂ ਦੀ ਗੱਡੀ ਲੰਘ ਜਾਣੀ ਯਾਰ, ਉਹ ਤੇ ਮਹਾਰਾਜ ਨੇ ਆ ਬੱਸ ਵੱਡੀ ਹੈ ਨਾ, ਮਹਾਰਾਜ ਨੇ ਤੇ ਉਹ ਰੱਖ ਲਿਆ ਹੱਥ ਦੇ ਕੇ।
ਗੱਡੀ ਕਾਹਦੀ, ਬੱਸ ਸੀ।
ਤੇ ਬਾਕੀ ਜਦੋਂ ਵੀ ਕੋਈ ਵਾਹਿਗੁਰੂ ਏਦਾਂ ਕਿਰਪਾ ਕਰਦਾ ਨਾ, ਉਹ ਚੀਜ਼ ਲੰਮੀ ਹੋ ਜਾਂਦੀ ਐ ਤੇ ਲੰਮੀ ਹੋ ਕੇ ਉਹ ਕੱਟੀ ਜਾਂਦੀ ਸਹਿਜੇ ਸਹਿਜੇ। ਜੇ ਆਪਾਂ ਕਹੀਏ ਵੀ ਇੱਕੇ ਦਿਨ ਏਦਾਂ ਹੋ ਜੇ, ਉਹ ਹਾਂ, ਸਬਰ ਨਾਲ।
ਹੌਲੀ ਹੌਲੀ ਸਬਰ ਨਾਲ ਆ।
ਕੀ ਤਾਂ ਮਹਾਰਾਜ ਨੇ ਕਿੱਥੋਂ ਬਚਾਇਆ।
ਕਿੰਨਾ ਵਿਚਾਰਾ ਤੰਗ ਰਿਹਾ, ਸਾਲ ਡੇਢ ਸਾਲ ਬਾਅਦ ਹੁਣ ਬੜਾ ਸੋਹਣਾ ਹੋ ਗਿਆ।
4 ਸਾਲ।
ਲੈ ਤਾਂ।
4 ਸਾਲ। 4 ਸਾਲ ਅਸੀਂ ਵੀ ਤੰਗ ਹੋਏ, ਨਾਲ ਉਹ ਨਿਆਣਾ ਵੱਖਰਾ ਹੋਇਆ ਕੁੜੀ।
ਹਰ ਟਾਈਮ ਨਾਲ ਬੈਗ ਜਿਹਾ ਨਾਲ ਹੀ ਰਹਿਣਾ, ਕਿੰਨਾ ਨਿਆਣਾ ਉੱਤੇ ਹੁੰਦਾ।
ਨਹੀਂ, ਜ਼ਿਆਦਾ ਹੀ ਤੰਗੀ ਇਹਦੇ। ਹਫ਼ਤੇ ਬਾਅਦ ਤੇ ਉਹਦੀ ਪਾਈਪ ਜਿਹੀ ਚੇਂਜ ਕਰਾਉਣੀ ਪੈਂਦੀ, ਉਹ ਵੀ ਬੜਾ ਪੰਗਾ ਸੀ। ਸ਼ਹਿਰ ਜਾਣਾ ਹਫ਼ਤੇ ਬਾਅਦ।
ਜਿਹੜਾ ਨਿਆਣੇ ਦਾ ਭੈਣ, ਬੰਦੇ ਦਾ ਨਹੀਂ ਹੌਸਲਾ ਪੈਂਦਾ ਉਸਤਾਦ ਪੈਪ ਲਵਾਉਣ ਨੂੰ।
ਹਾਂ, ਬੜਾ ਔਖਾ।
ਦਵਾਈ ਦਵੂਈ ਖਾਂਦਾ ਉਸਤਾਦ ਜਾਂ?
ਨਾ, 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 ਦਵਾਈ ਵੈਸੇ ਸ਼ੁਰੂ ਤੋਂ ਨਹੀਂ ਲੱਗੀ ਦਵਾਈ।
ਅੱਛਾ।
ਉਹ ਇਹਦੀ ਜਿਸ ਤਰ੍ਹਾਂ ਆਪਰੇਟ ਹੋ ਗਿਆ ਸੀ, ਆਪਰੇਟ ਤੋਂ ਪਹਿਲਾਂ ਐਂਟੀਬਾਇਓਟਿਕ ਲੱਗਦੇ ਲੁੱਗਦੇ ਰਹੇ, ਉਸ ਤੋਂ ਬਾਅਦ ਚ ਤੇ ਠੀਕ ਹੋ ਗਿਆ ਸੀ। ਉਸ ਤੋਂ ਬਾਅਦ ਚ ਡਾਕਟਰਾਂ ਨੇ ਕਿਹਾ ਵੀ ਇਦਾਂ ਹੀ ਠੀਕ ਹੋਣਾ ਏ, ਰੈਸਟ ਦੇ ਨਾਲ ਹੀ।
ਹੌਲੀ ਹੌਲੀ।
ਪਰ ਘੁੰਮੇ ਫਿਰੇ ਡਾਕਟਰਾਂ ਦੀ, ਜ਼ਿਆਦਾ ਘੁੰਮੇ ਫਿਰੇ, ਕਦੀ ਦਿੱਲੀ।
ਉਸਤਾਦ, ਬੰਦਾ ਹੱਥ ਪੱਲੇ ਮਾਰਦਾ ਈ ਆ, ਜਿੱਥੇ ਕੋਈ ਦੱਸ ਦਿੰਦਾ, ਕੋਈ ਭਾਵੇਂ ਏਦਾਂ ਦੱਸ ਦੇ ਵੀ ਉੱਥੇ ਬਾਗ ਸ਼ਬਾਗ ਕੋਈ ਵੀ, ਆਪਾਂ ਮਿੰਟ ਨਹੀਂ ਲਾਉਣਾ, ਗੱਡੀ ਚੱਕ ਕੇ ਕਹਿਣਾ ਚੱਲ ਚਲੀਏ ਉੱਥੇ। ਹੁਣ ਆਪਣੇ ਸੱਟ ਲੱਗਦੀ ਆ, ਆਪਾਂ ਕਿਹੜਾ ਇੱਕ ਡਾਕਟਰ ਤੇ ਯਕੀਨ ਕਰਦੇ ਆ। ਜੇ ਕੋਈ ਆਪਾਂ ਨੂੰ ਕਹਿੰਦਾ ਮਹੀਨਾ ਰੈਸਟ ਆ, ਆਪਾਂ ਦੂਏ ਦਿਨ ਹੀ ਕਿਤੇ ਹੋਰ ਚੱਲ ਜਾਂਦੇ ਆ। ਹੱਥ ਪੱਲਾ ਬੰਦਾ ਮਾਰਦਾ ਹੀ ਆ ਜਿੱਥੇ ਤੱਕ ਵਾਹ ਲੱਗਦੀ ਆ।
ਮਹਾਰਾਜ ਤੇ ਭਰੋਸਾ ਰੱਖਿਆ ਬਾਬੇ ਗੁਰੂ।
ਕਿੰਨਾ ਟਾਈਮ ਲੱਗਾ ਭਾਵੇਂ ਆਉਂਦੇ? ਫਰੀ ਨੇ ਕਿੱਦਣ ਫੋਨ ਲਾਇਆ?
ਸ਼ੌਂਕ ਜਿਹਾ ਪਿਆ, ਮੈਨੂੰ ਵੀ ਸ਼ੌਂਕ ਹੈ ਘੋੜੀਆਂ ਜਿਹੀਆਂ ਦਾ। ਹੋ ਜਾਣਾ ਇਕੱਠੇ ਉਦਣ, ਮੁੰਡੇ ਨੂੰ ਲੈ ਕੇ ਦਿੱਤੀ, ਵਛੇਰੀ ਲਈ ਉਹਨੇ। ਉੱਧਰ ਗਏ।
ਉਹ ਅਸਲ 'ਚ ਵਾਕਿਆ ਭਾਂ ਜੀ ਉੱਥੋਂ ਤੁਹਾਡੇ ਨਾਲ ਨਹੀਂ ਕੀਤੀ ਜਾਂਦੀ ਤੇ ਬਾਹਰ ਫਸਿਆ ਹੁੰਦਾ।
ਕਰਨ ਲੱਗਾ, ਉਹ ਐਂ ਬੁੜਕਦਾ ਸੀ। ਉਹ ਜਦੋਂ ਬੁੜਕਦਾ ਸੀ ਨਾ, ਤੇ ਮੈਂ ਕਿਹਾ ਵੀ ਇਹਨੇ ਬੁੜਕਣਾ, ਮੈਂ ਨਾ ਜਿਸ ਤਰ੍ਹਾਂ ਮੰਨ ਕੇ ਚੱਲ ਵੀ ਐਂ ਸਾਈਡ ਨੂੰ ਕਰਦਾ ਬਾਂਹ ਦੇ ਨਾਲ। ਹਾਂ।
ਉੱਥੇ ਰੁਕ ਗਿਆ।
ਉਹ ਹੁਣ ਵੇਖ, ਆ ਮੇਰੀ ਵੱਜੀ ਉਹਦੇ। ਹੁਣ ਮੈਂ, ਤੁਸੀਂ ਸੱਚ ਨਹੀਂ ਮੰਨਣਾ, ਮੇਰੀ ਤੇ ਸਾਲਾ ਏਦਾਂ ਵੇ ਬਾਂਹ ਟੁੱਟ ਗਈ ਇੱਥੋਂ, ਇੰਨੇ ਜ਼ੋਰ ਦੀ ਵੱਜੀ ਮੇਰੀ। ਉਹਦੀ ਹੱਡੀ ਤੇ ਨਹੀਂ ਵੱਜੀ, ਉਹਦੀ ਵੱਜੀ ਆਹ ਸੀ, ਆਹ ਨੱਕ ਵੱਜ ਕੇ ਨਾ ਇੱਥੇ। ਹਾਂ। ਨਾਲੇ ਮੈਂ ਉਹਨੂੰ ਕੱਲ੍ਹ ਮਿਲਿਆ, ਮੈਂ ਕਿਹਾ, "ਭਰਾਵਾ, ਮੇਰਾ ਕਿਤੇ ਤੇਰੇ ਨਾਲ
ਅਸਲ 'ਚ ਨਾ ਭਲਵਾਨ ਜੀ, ਅਸਲ 'ਚ ਇਹ ਗੱਲ ਨਾ, ਇੱਕ ਨਾ ਉਹਦੀ ਪਿਕਅਪ ਵਾਲੀ ਭਲਵਾਨ ਨੂੰ ਲਈ ਭੱਜ ਕੇ ਆਉਣ ਲੱਗਾ ਇੱਕ ਵਾਰੀ, ਜਦੋਂ ਭਲਵਾਨ ਨੇ ਮਾਰੀ, ਉਹ
ਉਹਦੀ ਕੌਡੀ ਵੇਖੀ ਕਿੱਦਾਂ ਵਾ, ਉਹ ਉਛਲ ਕੇ ਕੌਡੀ ਪਾਉਂਦਾ ਐ, ਨੱਚ ਕੇ ਜੇ, ਉਹ ਟੱਪ ਕੇ ਜੇ।
ਭਲਵਾਨ ਐਂ ਕਰਨ ਲੱਗਾ, ਉੱਥੇ ਰੁਕ ਗਿਆ।
ਮੇਰੇ ਦਿਮਾਗ 'ਚ ਨਹੀਂ ਹੈਗਾ ਵੀ ਮੈਂ ਇਹਦੇ ਮਾਰੂੰਗਾ। ਆਪਾਂ ਜਿਹਦੇ ਮਾਰੀਆਂ, ਆਪਾਂ ਸ਼ਰੇਆਮ ਮਾਰੀਆਂ। ਆਪਾਂ ਡਰਦੇ ਆਂ? ਕਬੱਡੀ ਹੈਗੀ ਉਹ ਚੀਜ਼, ਜਿਹਦੇ ਨਹੀਂ ਮਾਰੀ, ਨਹੀਂ ਮਾਰੀ।
ਉਹ ਅਸਲ 'ਚ ਪਿਕਅਪ ਉੱਥੇ ਰੁਕ ਗਿਆ ਕਰਕੇ ਵੱਜ ਗਈ ਜੇ।
ਹੁਣ ਮੈਂ ਐਵੇਂ ਡਰੀ ਜਾਵਾਂ ਕਿ ਮੈਂ ਨਹੀਂ ਮਾਰਦਾ। ਹੁਣ ਆਵੇ ਇਹਨੇ ਗੁੱਜਰ ਨੇ ਛੱਡੀ ਨਹੀਂ ਧੌਣ ਉਹਦੇ ਸਿਰ 'ਚ।
ਉਹ ਮਾਰੀ ਸਿਰੇ ਵਾਲੀ ਮਾਰੀ ਰਾਜੂ ਦੇ।
ਉਹ ਆਖੀ ਨੇ ਫਾ ਫਾ ਫਾ।
ਨਹੀਂ, ਉਹ ਕਾਹਦੀ ਫਾਉਲ ਹੈ? ਫਾਉਲ ਕਾਹਦੀ ਹੋਈ ਯਾਰ? ਉਹ ਮੇਰੀ ਗੱਲ ਸੁਣ, ਆਹ ਚੀਜ਼ ਆਹ ਮਾਰੀ ਉਹਨੇ ਐ ਰੁਕ, ਇਹ ਫਾਉਲ ਹੈ?
ਨਹੀਂ, ਮੁੱਕੀ ਨੂੰ ਨੀੜਦਾ।
ਉਹ ਨਹੀਂ, ਤੁਸੀਂ ਭਲਵਾਨ ਜੀ, ਇੱਕ ਗੱਲ ਸੁਣ, ਉਹਦੀ ਮੁੱਕੀ ਪਿਛਲੇ ਬੰਨੇ ਜਦੋਂ ਵੱਜੀ ਆ, ਮੀਟੀ ਨਹੀਂ ਉਹ।
ਮੁੱਕੀ ਮੀਟੇ ਸੁੱਖ ਬੰਦਾ ਨਹੀਂ ਡਿੱਗਣਾ।
ਪਰ ਉਹ ਮਾਰਦਾ, ਆਹ ਚੀਜ਼ ਮਾਰਦਾ, ਆਹ ਚੀਜ਼
ਇਹ ਚੀਜ਼ ਵੱਜਦਾ।
ਤੈਨੂੰ ਦੱਸਦਾ, ਉਹਦੇ ਨਾ, ਉਹ ਜਦੋਂ ਇੱਥੋਂ ਲਿਆਉਂਦਾ ਨਾ, ਇੱਥੋਂ ਲਿਆਉਂਦਾ, ਤੁਹਾਨੂੰ ਲੱਗਦਾ ਉਹ ਇੱਥੇ ਲਿਆ ਕੇ ਖੋਲ੍ਹ ਦਿੰਦਾ ਵਾ।
ਖੋਲ੍ਹ ਦਿੰਦਾ। ਬੰਦਾ ਨਹੀਂ ਡਿੱਗਣਾ ਮੁੱਕੀ ਨਾਲ, ਬੰਦਾ ਧੌਣ ਨਹੀਂ ਡਿੱਗਣਾ।
ਡਿੱਗਣਾ।
ਹਾਂ, ਬੰਦਾ ਧੌਣ ਨਹੀਂ ਡਿੱਗਣਾ।
ਉਹ ਭਾਜੀ ਵੇਖੋ ਨਾ ਕੋਈ ਲੱਤ ਨਾ ਕੋਈ ਐਂ ਕਰਕੇ ਇੱਥੇ।
ਉਹ ਭਲਾ ਕਿੱਦਾਂ ਮਾਰਦਾ, ਉਹ ਏਦਾਂ ਰਹਿ ਕੇ ਤੇ ਉਹ ਮਾਰਦਾ ਐ ਰੁਕ ਪੂਰੀ ਤਣ ਕੇ।
ਮਾਰਦਾ ਪਾਸੇ ਹੀ ਹੋਵੇ, ਇੱਕ ਪਾਸੇ ਹੀ।
ਉਹ ਅਬਦੁੱਲਾ ਜਾ। ਹਾਂ। ਪਾਕਿਸਤਾਨ ਵਾਲਾ।
ਉਹਨੇ ਆਪ ਸਾਈਡ ਦਿੱਤੀ ਵੀ ਤੈਨੂੰ ਮੋੜ, ਉਹ ਮੁੜਿਆ, ਉਦੋਂ ਛੱਡੀ ਉਹਨੇ।
ਉਹਦਾ ਸਾਲਾ ਸਰੀਰ
ਉਹਦਾ ਹੱਥ ਹੱਥ ਹੁੰਦਾ। ਵੇਖ ਲਓ ਸਰੀਰ
ਜਦੋਂ ਨਾ ਬੰਦਾ ਪੂਰਾ ਲੀਹਾਂ ਤੇ ਹੋਵੇ ਨਾ, ਉਦੋਂ ਇਦਾਂ ਕਰਦਾ ਹੀ ਹੁੰਦਾ। ਸਟੀਰੋਇਡ ਆ ਕੋਈ ਵੀ, ਸਟੀਰੋਇਡ ਨੇ ਜਿਹੜੀ ਚਰਬੀ ਆ ਉਹ ਕਿੱਥੋਂ ਲੈਣੀ ਹੈ? ਚਰਬੀ ਤੁਹਾਡੇ ਸਰੀਰ ਚੋਂ ਹੀ ਲੈਣੀ ਹੈ ਨਾ। ਤੁਹਾਡੇ ਸਰੀਰ ਦੇ ਵਿੱਚ ਜੇ ਖੁਰਾਕ ਹੈਗੀ ਆ ਤੇ ਤੁਹਾਡੇ ਖੁਰਾਕ ਚੋਂ ਹੀ ਲਊਗਾ ਨਾ ਸਾਰਾ ਕੁਝ। ਜਿਹੜਾ ਬੰਦਾ ਬੱਚਾ ਕੂਲਾ ਨਾ, ਜਿਹਨੂੰ ਕਹਿੰਦੇ ਆਪਾਂ ਪਹਿਲੀ ਪਹਿਲੀ ਨਾ ਵੀ ਬੜਾ ਅਸਰ ਕਰਦਾ ਜਾਂ ਜਿੱਦਾਂ ਮਰਜ਼ੀ ਲਾ ਲਾ ਨਾ, ਤੇ ਉਹਨੂੰ ਅਸਰ ਕਿਉਂ ਜ਼ਿਆਦਾ ਹੁੰਦਾ? ਕਿਉਂਕਿ ਉਹਦੇ 'ਚ ਨੈਚੁਰਲੀ ਸਾਰਾ ਕੁਝ ਇੱਕ ਤਰ੍ਹਾਂ ਹੁੰਦਾ। ਜੇ ਉਹ ਖੁਰਾਕ ਘੱਟ ਵੀ ਖਾਂਦਾ ਨਾ, ਉਹ ਲੱਗਦਾ ਉਹਨੂੰ, ਉਹਦੇ ਸਰੀਰ ਚੋਂ, ਬਾਡੀ ਚੋਂ ਖਿੱਚ ਕੇ ਮਸਲਾਂ 'ਚ ਵਾੜ ਦਿੰਦਾ। ਉਸ ਤੋਂ ਬਾਅਦ 'ਚ ਉਹਦੇ ਉਹ ਥੱਲੇ ਡਾਊਨਫਾਲ ਕਿਉਂ ਹੁੰਦਾ? ਉਹ ਉਨੀ ਡਾਈਟ ਨਹੀਂ ਖਾਂਦਾ, ਉਨੀ ਖੁਰਾਕ ਨਹੀਂ ਖਾਂਦਾ। ਜੇ ਹੁਣ ਮੰਨ ਲਾ ਉਹਨੇ ਸਟੀਰੋਇਡ ਲਾ ਲਿਆ, ਕੋਈ ਵੀ ਚੀਜ਼ ਲਾ ਲਿਆ, ਜੇ ਉਨੀ ਪ੍ਰੋਪਰ ਡਾਈਟ ਤੁੰਨ ਕੇ ਰੱਖਦਾ ਨਾ ਨਾਲ, ਤੇ ਸਟੀਰੋਇਡ ਤੁਹਾਨੂੰ ਡੱਕਾ ਵੀ ਨੁਕਸਾਨ ਨਹੀਂ ਕਰਦਾ, ਡੱਕਾ ਵੀ।
ਉੱਥੇ ਮੇਨਟੇਨ ਰਹਿੰਦਾ
ਤੇ ਜੇ ਤੁਸੀਂ ਖਾਣਾ ਹੀ ਕੱਖ ਨਹੀਂ ਆ, ਤੇ ਫਿਰ ਤੁਹਾਨੂੰ ਕੀ ਕਰੇ ਸਟੀਰੋਇਡ? ਉਹ ਇਹ ਨਹੀਂ ਹੈ ਚੀਜ਼। ਫਿਰ ਇੱਕ ਚੀਜ਼ ਤੋਂ ਬਚੋ ਭਲਵਾਨ ਜੀ, ਜਾਂ ਜੇ ਸਟੀਰੋਇਡ ਲਾਉਣਾ ਮੌਕੇ ਵਾਲੇ ਤੋਂ ਬਚੋ, ਬੰਦਾ ਫਿਰ ਨਹੀਂ ਜਾਂਦਾ। ਜੇ ਤੁਸੀਂ ਦੋਵੇਂ ਚੀਜ਼ਾਂ ਲਾਉਣੀਆਂ ਤੇ ਫਿਰ ਮਿਹਨਤੀ ਹੋ ਜ਼ਿਆਦੇ।
ਖੁਰਾਕ।
ਹਾਂ, ਖੁਰਾਕ ਵੀ ਰੱਖੋ ਫੁੱਲ, ਫਿਰ ਮਿਹਨਤ। ਜੇ ਤੁਸੀਂ ਮੰਨ ਕੇ ਚੱਲੋ ਦੋਵਾਂ ਚੀਜ਼ਾਂ ਚੋਂ ਇੱਕ ਚੀਜ਼ ਨਹੀਂ ਕਰਦੇ, ਖੁਰਾਕ ਨਹੀਂ ਖਾਂਦੇ, ਬਾਕੀ ਸਾਰਾ ਨੱਪੀ ਜਾਂਦੇ ਜੇ, ਫਿਰ ਉਹ ਕਿੱਥੇ?
ਉਹ ਥੋੜਾ ਜਿਹਾ ਹੀ ਆ।
ਸਾਡੇ ਨਾਲ ਪਤਾ ਨਹੀਂ ਕਿੰਨੇ ਹੰਢ ਗਏ ਯਾਰ।
ਨਹੀਂ, ਇਹ ਗੱਲ ਭਾਜੀ ਤੁਹਾਡੀ ਸਹੀ ਹੈ। ਮੈਨੂੰ ਆਪਦਿਆਂ ਨੂੰ ਭਾਜੀ, ਮੈਨੂੰ ਆਪਦਿਆਂ ਨੂੰ ਦੱਸਾਂ ਕਿ ਲੱਗਦਾ ਜਿਵੇਂ ਹੁਣ
ਭਲਵਾਨ ਜੀ, ਚਲੋ ਬਾਬਾ ਮਿਹਰ ਕਰੇ, ਭਲਵਾਨ ਬੰਦੇ ਨੂੰ ਬੱਕਰਾ ਜ਼ਰੂਰੀ ਖਾਣਾ।
ਬਿਲਕੁਲ।
ਮੈਂ ਮੰਨ ਲਾ ਕਿ ਭਾਜੀ ਖੇਮ ਕਰਨ ਵਾਲਾ।
ਬੱਕਰਾ ਪੱਕਾ ਖਾਇਆ ਮੇਰੇ ਭਰਾ, ਜ਼ਰੂਰ।
ਨਿਸ਼ਾਨ ਵਾਲਾ।
ਨਹੀਂ ਨਹੀਂ, ਬਿਲਕੁਲ ਸਰ।
ਹਾਂ, ਖੁਰਾਕ ਤੋਂ ਨਾਗਾ ਨਾ ਪਾਇਆ।
ਨਿਸ਼ਾਨ ਵਾਲਾ ਨਹੀਂ ਖੇਮ ਕਰਨ ਵਾਲਾ। ਇੱਥੋਂ ਮੈਂ ਪੱਕਾ ਭਲਵਾਨ ਜੀ ਲੈ ਕੇ ਜਾਂਦਾ, ਜੋ ਇਹਨੂੰ ਫੋਨ ਲਾ ਲਈਦਾ ਵਿਚਾਰੇ ਨੂੰ, ਇਹ ਵੱਢਦਾ ਵਾ। ਤੇ ਮੰਗਲਵਾਰ।
ਚੱਲ ਮੈਨੂੰ ਰੋਜ਼ ਫੋਟੋ ਪਾਉਣੀ ਅੱਜ ਜਾ ਕੇ।
ਹਾਂ, ਠੀਕ ਆ ਭਲਵਾਨ ਜੀ, ਪਾਊਂਗਾ ਮੈਂ। ਨਹੀਂ, ਅੱਜ ਤਾਂ ਨਹੀਂ ਭਲਵਾਨ ਜੀ, ਸੋਮਵਾਰ ਨਹੀਂ ਮੈਂ ਖਾਂਦਾ, ਅੱਜ ਤਾਂ ਨਹੀਂ ਪਾਈ, ਸਵੇਰੇ ਪਾ ਦੂੰਗਾ।
ਇਹ ਕਿਹੜੇ ਬਾਬੇ ਨੇ ਤੇਰਾ ਸੋਮਵਾਰ ਦੀ ਗੱਲ?
ਮੈਂ ਬਾਬੇ
ਤੂੰ ਫੋਟੋ, ਇਹ ਮੈਂ ਫੋਟੋ ਲੈਣੀ ਹੈ ਕਦੀ ਐਸ ਚੀਜ਼ ਦੇ ਬਾਰੇ, ਕਦੀ ਇਹ ਨਾ ਹੋਵੇ ਤੂੰ ਤਿੰਨ ਚਾਰ ਫੋਟੋਆਂ ਇੱਕੇ ਦਿਨ ਲਾ ਕੇ ਤੇ ਮੁੜ ਕੇ ਵੱਖਰੀਆਂ ਵੱਖਰੀਆਂ ਕਰਕੇ ਪਾਈ ਜਾ।
ਬੱਕਰੇ ਬੱਕਰੇ ਬਾਬੇ ਦਾ ਅੱਜ ਇੱਥੇ ਲੈ ਗਿਆ।
ਇਹ ਇੱਕੇ ਦਿਨ ਕਿਲੋ ਮੀਟ ਲਿਆ ਕੇ ਤੇ ਵੱਖਰੀਆਂ ਵੱਖਰੀਆਂ ਥਾਲੀਆਂ 'ਚ ਪਾ ਕੇ ਤੇ ਮੁੜ ਕੇ ਪਾ ਕੇ ਭਲਵਾਨ ਨੂੰ ਮੈਂ
ਸ਼ੁੱਕਰਵਾਰ ਲਿਆਉਣਾ, ਸ਼ੁੱਕਰ ਸ਼ਨੀ ਖਾ ਲਈਦਾ ਇਦਾਂ 1.5-2 ਕਿਲੋ। ਭਲਵਾਨ ਜੀ
ਅਜੇ ਜਿੱਦਣ ਤੂੰ ਖਾਏਂਗਾ ਨਾ, ਮੈਂ ਦੱਸ ਦੂੰ।
ਨਹੀਂ ਖਾਂਦਾ ਭਲਵਾਨ ਜੀ।
ਨਹੀਂ, ਅਜੇ ਨਹੀਂ ਖਾਣਾ।
ਉਹ ਭਲਵਾਨ ਜੀ, ਹੁਣ ਉਹ ਪਹਿਲੀ ਰਿਕਵਰੀ ਮਸਾਂ ਹੀ।
ਮੈਂ ਉਸਤਾਦ ਜੀ ਦੱਸ ਦੂੰਗਾ, ਖਾਓ ਅਜੇ।
ਮੰਨ ਵੀ ਲਈਦੀ ਆ, ਸੁਣ ਵੀ ਲੈ।
ਮੈਂ ਤੈਨੂੰ
ਉਹਨੇ ਉੱਥੋਂ ਤੁਰੇ ਆਉਂਦੇ ਨੂੰ ਦੱਸ ਦੇਣਾ ਜਿੱਦਣ ਤੂੰ ਖਾਧਾ ਹੋਇਆ।
ਜਿੱਦਣ ਖਾ ਲਿਆ, ਮੈਂ ਤੈਨੂੰ ਦੱਸ ਦੇਣਾ ਵੀ ਤੂੰ ਖਾਨਾ।
ਗੱਡੀ 'ਚ ਉੱਤਰ ਹੀ ਦੱਸ ਦੇਣਾ।
ਭਲਵਾਨ ਜੀ, ਤੁਹਾਨੂੰ ਦਰਸ਼ਨ ਉਦਣ ਦੇਣੇ, ਤੁਸੀਂ ਉਤਰਿਆ ਸਾਰਾ।
ਨਹੀਂ, ਦਰਸ਼ਨ ਕੀ, ਤੁਸੀਂ ਆਉਣਾ ਹੀ ਆ। ਉਹ ਤੇ ਮੈਂ ਤੈਨੂੰ ਜੇ ਕਹਿ ਤਾ ਤੈਨੂੰ ਤੇ ਮੈਂ ਹੀ ਤੈਨੂੰ ਉਸਤਾਦਾਂ ਦੇ ਗੁੱਸੇ ਕਰਦੇ।
ਉਹ ਨਹੀਂ, ਨਹੀਂ, ਨਾ ਨਾ ਭਲਵਾਨ ਜੀ, ਤੁਹਾਡਾ ਗੁੱਸਾ ਕਰਕੇ ਕਿੱਥੇ ਜਾਣਾ ਭਾਈ ਸਾਹਿਬ, ਨਹੀਂ ਕੋਈ ਚੱਕਰ।
ਤੇਰੇ ਚੰਗੇ ਲਈ ਆ ਸੁੱਖ। ਤੂੰ ਵੀ ਦੇਖ ਤੂੰ ਪਹਿਲਾਂ ਕੀ ਹੁਣ ਕੀ ਆ।
ਉਹ ਮੈਂ ਨਾ ਅੱਗੇ ਜੇ ਚੌਂਕ ਲੱਗੀ ਰਹਿਣਾ, ਚੱਲ ਹੁਣ ਇਹ ਹੁੰਦਾ ਚੱਲ ਵੇਟ ਹੋ ਜੇ, ਚੱਲ ਲੱਗੀ ਹੋਈ ਹੈ ਨਾ।
ਮੈਂ ਤੁਹਾਨੂੰ
ਬੰਦੇ ਦੇ ਗਲ ਪੈਣ ਨੂੰ ਨਹੀਂ ਭਲਵਾਨ ਜੀ ਜੀ ਕਰਦਾ, ਕੁੜੀ ਅੰਦਰੋਂ ਜੀ ਦਾ ਨਹੀਂ ਹਾਂ, ਪਤਾ।
ਵੀ ਤੂੰ ਆਪਣੇ ਆਪ ਹੀ ਦੇਖ ਲੈ।
ਇੱਕ ਨਾ ਬੱਚੇ ਆ ਜੇ ਯੰਗ ਮੈਂ ਇਹ ਚੀਜ਼ ਚਾਹੁੰਦਾ ਕਿ ਅਜੇ ਤੇ ਤੁਸੀਂ ਛੋਟੇ ਜੇ ਮਾਮਾ, ਤੋਂ ਤੁਹਾਨੂੰ ਨਾ ਬੰਦੇ ਦੇ ਢੇਰੀਆਂ ਤੱਕ ਬੰਦੇ ਨੂੰ ਰਾਹ ਨਾ ਮਿਲੇ।
ਤੇ ਕਮੀ ਜਿਹੜੀ ਆਪਣੇ
ਹਾਂ। ਇਹ ਜਿਹੜੀ ਜਵਾਨੀ ਹੈ ਨਾ, ਇਹ ਬਾਰ ਬਾਰ
ਕੜਾ ਜਿਹਾ ਹੋ ਗਿਆ ਜੀ ਇਹ।
ਆਹੋ, ਮੈਂ ਇਹਦਾ ਰਾਹ ਭਲਵਾਨ ਜੀ ਨਹੀਂ ਦਿੰਦਾ ਹੁੰਦਾ ਸੀ।
ਹੁਣ ਤੇ ਮਾਮਾ ਪਤਾ ਨਹੀਂ ਕੀ।
ਹੁਣ ਤੇ ਆਪ ਛੱਡ ਗਿਆ।
ਨਹੀਂ, ਹੋ ਜਾਊਗਾ, ਬਸ ਆਉਂਦਾ ਹੁੰਦਾ ਚੱਕਰ।
ਮਿਹਨਤ ਲਾ, ਹੋ ਜਾਣਾ ਸਾਰਾ ਕੁਝ ਇੱਥੇ ਹੀ ਆ।
ਉਹ ਗਲਤੀ।
ਪ੍ਰੋਟੀਨ ਲਿਆ ਨਾਲ ਵਧੀਆ।
ਲਿਆਂਦੀ ਭਲਵਾਨ ਜੀ, ਜਦੋਂ ਭਲਵਾਨ ਜੀ ਇਦਾਂ ਦਾ ਸਮਾਂ ਆਵੇ ਨਾ, ਸਮਾਂ ਹੁਣ ਜਿੱਦਾਂ ਇਦਾਂ ਹੁੰਦਾ
ਮਲਟੀ ਵਿਟਾਮਿਨ ਵਟੂਮਿਨ ਸਾਰਾ ਕੁਝ ਖਾ, ਪੂਰਾ ਰੱਖ।
ਉਹ ਇੱਕ ਨਾ, ਇੱਕ ਤੈਨੂੰ ਮੈਂ ਦੱਸਾਂ, ਗੱਲ ਸੁਣ ਸੁੱਖ, ਇੱਕ ਚੀਜ਼ ਇਹ ਨਾ ਸੋਚਿਆ ਕਰੋ ਮੈਂ ਜੱਫਾ ਪਾਉਣਾ, ਬੰਦੇ ਦੀ ਸਟਰਗਲ ਡੱਕਿਆ ਕਰ। ਹੁਣ ਜੀਵਨ ਦੇ ਮਗਰ ਭੱਜਣ ਨਾ, ਜੀਵਨ ਦੇ ਮਗਰ ਭੱਜਣ ਦਾ ਤੈਨੂੰ ਫਾਇਦਾ ਕੋਈ?
ਨਹੀਂ, ਮੈਂ
ਨਹੀਂ, ਨਹੀਂ, ਇੱਕ ਮਿੰਟ ਮੇਰੀ ਗੱਲ ਸੁਣ। ਉਹ ਲੀਕ ਨੂੰ ਪਿੱਛੇ ਜਾਣ ਡਿਆ, ਤੂੰ ਉਹਦੇ ਲੱਤਾਂ ਚੌੜੀਆਂ ਕਰ ਕਰ ਉਹਦੇ ਮਗਰ ਭੱਜੀ ਜਾਂਦਾ। ਉਹ ਭਲਵਾਨ ਜੀ ਮੇਰੀ ਗੱਲ, ਇਹੋ ਜਿਹੇ ਬੰਦੇ ਉੱਥੇ ਦੱਬੀ ਦੇ ਹੁੰਦੇ।
ਨਹੀਂ ਲਾਇਆ ਯਾਰ, ਉਹ ਨਾ ਲੀਕ ਨੂੰ।
ਨਾ, ਨਾ।
ਟੱਕਰ ਤਾਂ ਮੈਂ ਮਾਰੀ ਉਹਨੂੰ ਉੱਥੇ।
ਤੈਨੂੰ ਮੈਂ ਦੱਸਾਂ, ਡੀ ਕੋਲੇ ਆ ਜਾ, ਡੀ ਕੋਲੇ ਨੇ ਨਿੱਕਾ ਮੋੜਾ ਮਾਰਨਾ, ਉੱਥੇ ਧੱਕਾ ਮਾਰ। ਜੇ ਤੁਸੀਂ ਪਿੱਛੇ ਭੱਜਦੇ ਤਾਂ ਮਤਲਬ ਨਹੀਂ ਕੋਈ, ਪਿੱਛੋਂ ਪਿੱਛੇ ਜਾ ਕੇ ਉਹਨੇ ਘੁੱਚੀ ਮਾਰਨੀ ਤੇ ਭੱਜ ਜਾਣਾ ਤੁਹਾਡੇ ਲਾਗੋਂ, ਕਿਉਂਕਿ ਉਹਦੇ ਸਟ੍ਰੈਚੇਬਲ ਜ਼ਿਆਦਾ।
ਤੈਨੂੰ ਥੋੜ੍ਹੀ ਆਂਦਾ ਜਿਹਦੇ ਕਿੱਧਰ ਖੜਾ ਤੂੰ, ਉਹਨੂੰ ਸਾਰਾ ਕੁਝ ਦਿੰਦਾ ਸਾਹਮਣੇ, ਸਿੱਧਾ ਆ ਤੈਨੂੰ ਪਿਆ।
ਹੁਣ ਜਦੋਂ ਪਿੱਛੇ ਜਾਏਂਗਾ ਨਾ ਡੀ ਕੋਲੇ, ਪਿੱਛੇ ਚੱਲ ਜਾਏਗਾ, ਉੱਥੇ ਮੋੜਾ ਨਹੀਂ ਵੱਜਦਾ।
ਕਬੱਡੀ ਪਾਉਣ ਲੱਗਾ ਲੀਕ ਦੇ ਨਾਲ ਆਇਆ ਉਹ, ਤੇ ਮੈਂ ਚੈਨ ਚ ਲੱਗਿਆ, ਇੱਕ ਢੁੱਡ ਮਾਰੀ, ਮੈਂ ਲਾਈਨੋਂ ਪਾਰ ਕਰ ਦੇਣਾ, ਉਹ ਘੁੰਮ ਗਿਆ ਇੱਕ।
ਨਹੀਂ, ਨਹੀਂ। ਪਿੱਛੇ ਪਿੱਛੇ ਚੱਲ ਜਾਈਦਾ ਹੁੰਦਾ। ਅਜੇ ਤੱਕ ਇਹ ਦਿਮਾਗ 'ਚ ਰੱਖੋ ਗੱਲਾਂ ਵੀ ਜਿਹੜਾ ਬੰਦਾ ਕਿੱਦਾਂ ਦਾ, ਕਿੱਦਾਂ ਦਾ ਨਹੀਂ ਆ। ਮੈਂ ਅਜੇ ਤੱਕ ਨਾ ਕਈ ਇੰਨੀਆਂ ਗਲਤੀਆਂ ਇਹ ਕਰਦੇ ਆ, ਉਹ ਏਕਮ ਤੇ ਹਿਸਾਬੋਂ ਜ਼ਿਆਦੀਆਂ ਗਲਤੀਆਂ ਕਰਦਾ ਨਾ। ਮੈਂ ਇਹਨੂੰ ਕਹਿੰਦਾ ਬੰਦੇ ਦੇ ਇੰਦਰਜੀਤ ਵੇਖ ਲਾ, ਇੰਦਰਜੀਤ ਦਾ ਕਿੱਡਾ ਕੁ ਸਰੀਰ ਆ। ਤੇਗਾ ਵੇਖਿਆ ਮਾਰਦਾ ਬੰਦੇ ਨੂੰ?
ਚੁੰਬੜਿਆ ਨਹੀਂ ਜਾਂਦਾ ਨਾਲ ਉਹ।
ਵੇਖਿਆ ਤੇਗਾ ਮਾਰਦਾ?
ਆਹ ਸਿੱਧੀ ਭੱਜਿਆ ਜਾਂਦਾ ਆ, ਬਾਂਹ ਤੇਰਾ ਹੁੰਦਾ ਵਾ।
ਅਸਲ 'ਚ ਨਾ ਆਪਾਂ ਜਿਹੜੇ ਮਾਝੇ ਵਾਲੇ ਆ ਨਾ, ਆਪਾਂ ਮਾਝੇ ਵਾਲਿਆਂ ਨੂੰ ਥੋੜ੍ਹੀਆਂ ਦੇਰ ਬਾਅਦ ਗੱਲਾਂ ਚੇਤੇ ਆਉਂਦੀਆਂ।
ਆਹ ਪਤਾ ਨਹੀਂ PCD ਕੀਤਾ ਲੱਗਿਆ, ਮਸਲ ਟੁੱਟਿਆ। PCD ਜੋ ਕੀਤੀ ਨਾ ਮੈਂ, ਉਦੋਂ ਇਦਾਂ
ਮੈਨੂੰ ਦੱਸਿਆ ਤੇ ਸੱਟ ਲੱਗਣੀ ਐ PCD ਤੇ ਆ ਤਾਂ ਇਹ।
ਇਹ ਬਾਅਦ ਚ ਮੈਂ ਟੈਟੂ ਜਿਹਾ ਬਣਾਇਆ, ਫੀਲ ਨਹੀਂ ਹੁੰਦਾ। ਟੈਟੂ ਬਣਾ ਲਈ, ਓਦਾਂ ਚੱਕ ਬੜਾ ਫੀਲ ਹੁੰਦਾ ਹੈ, ਹੋ ਗਿਆ ਜੀ।
ਹੁਣ ਵੀ ਪਾਣੀ ਪੂਣੀ ਲੀਟਰ ਦਾ ਬੋਤਲ ਰੋਜ਼ ਪੀ ਵੱਧ ਰੱਖ।
ਮੈਂ ਵੀ ਬੜਾ ਮਿਹਨਤ ਦੇ ਪ੍ਰਤੀ, ਮੈਂ ਵੀ ਬੜਾ ਢੀਠ।
ਚਾਹੀਦਾ ਇਦਾਂ ਬੰਦਾ ਲੱਗਦੀ।
ਮੈਂ ਬੜਾ ਢੀਠ ਹਾਂ ਮੈਂ ਵੀ। ਮੈਂ ਵੀ ਚੱਲ ਉਸਤਾਦ ਕਿੰਨਾ ਕੁ ਲਾਉਣਾ। ਲਾ ਲੂ ਕੇ ਨਾ ਮੇਰੇ ਹਿਸਾਬ ਨਾਲ 15, 18 ਚੱਕਰ ਲਾਏ ਨਾ, ਐਡੀ ਗਰਾਊਂਡ ਵਾਹਵਾ ਵੱਡੀ ਹੋਣੀ ਆ। ਮੈਨੂੰ ਕਹਿੰਦਾ ਭਲਵਾਨ, ਭਲਵਾਨ ਹੀ ਕਹਿੰਦਾ, "ਭਲਵਾਨ ਕਰੀਏ ਬਸ?" ਮੈਂ, "ਉਸਤਾਦ ਜੀ ਵੇਖ ਲਓ।" ਮੁੜ ਕੇ ਬਾਅਦ ਚ ਕਹਿੰਦਾ, "ਢੀਠ ਤੂੰ ਵੀ ਬੜਾ ਮੈਨੂੰ ਜ਼ਿਆਦਾ।" ਮੈਂ, "ਉਸਤਾਦ ਜੀ, ਤੁਸੀਂ ਵੀ ਭੱਜਣ ਹੀ ਡਏ ਜੇ ਨਾ।" ਏਦਾਂ ਹੀ ਮੇਰੀ ਲੱਗੀ ਉਹਦੇ ਨਾਲ, ਸੰਦੀਪ ਸੁਰਖਪੁਰੀ ਨਾਲ ਅਸੀਂ ਇੰਗਲੈਂਡ। ਮੈਂ ਨਾ ਉੱਥੇ ਹੈਗੇ ਈਰਤ ਬੁੱਲ ਦੇ ਰਹਿੰਦੇ ਹੁੰਦੇ ਹਾਂ। ਉੱਥੇ ਅਸੀਂ ਜੰਗਲ ਜਿਹੇ ਦੇ ਵਿੱਚ ਦੀ ਚੱਲ ਮਗਰ ਮਗਰ ਮੈਂ ਉਹਦੇ ਰਨਿੰਗ, ਸਮਾਨ ਸਮੂਨ ਲਾਇਆ ਹੁੰਦਾ, ਲੱਤਾਂ ਭੈਣ ਚੋ ਕੜੱਚ ਕੜੱਚ ਕਰਨ ਵੀ ਟੁੱਟ ਚੱਲੀਆਂ ਹੁੰਦੀਆਂ ਨਾ, ਭੈਣ ਚੋ ਸੁੱਜ ਨਹੀਂ ਜਾਂਦੀਆਂ ਜਿੱਦਾਂ ਏਦਾਂ।
ਪੱਕੇ ਧੌਣ ਨਾਲ ਟਾਈਟ ਹੁੰਦੀਆਂ।
ਹਾਂ, ਪਰ ਮੈਂ ਕਿਹਾ ਵੀ ਉਹ ਕਿਹੜਾ ਵੀ ਉਹ ਵੀ ਥੱਕਦਾ ਹੀ ਹੋਊਗਾ। ਚਲੋ, ਮੈਂ ਫਿਰ ਮਗਰ ਮਗਰ ਹੀ ਮੈਂ ਵੀ।
ਛਿੰਦਿਆ, ਹੁਣ ਦੱਸ ਵੀ ਤਾੜੀ ਕਿਉਂ
ਜੀ ਆ ਦੁਨੀਆ ਦਾ
ਧਰਤੀ ਤੱਕ ਇੱਕ ਚੋਟੀ ਦੇ ਨੰਬਰ ਨਾਲ ਵਾਧਾ ਕਰ ਗਿਆ ਹੈ। ਅਗਲੀ ਰੇਡ ਤੇ ਕਹਿੰਦੇ ਨੌਜਵਾਨ ਇਸ ਵੇਲੇ ਵਧਿਆ ਹੋਇਆ ਹੈ। Frandipuria, ਦੁਨੀਆ ਪਿਆਰ ਕਰਦੀ ਹੈ, ਇਹ ਦੁਨੀਆ ਪਿਆਰ ਕਰਦੀ ਹੈ। ਇਹ ਪੜਾਕੇ, ਇਹ ਪੜਾਕੇ, ਇਹ ਸ਼ੁਰੂ ਹੋ ਚੁੱਕੇ ਆ। ਇੱਥੇ ਰੱਖ, ਵਾਹ ਓਏ ਗੱਭਰੂਆ। ਅੱਜ ਕਹਿੰਦੇ 1 ਲੱਖ ਨੰਬਰ ਇਸ ਵੇਲੇ ਕਹਿੰਦੇ ਚੋਹਲੇ ਵਾਲੇ ਨੇ ਜੋੜ ਦਿੱਤਾ ਹੈ। ਅਗਲੀ ਰੇਡ ਤੇ ਬੋਲ ਉਸੇ ਝੋਟੇ ਬੁਲਾਰੇ ਦੇ।
ਲਓ ਸਾਹਮਣੇ ਮੇਰੇ ਪੰਜਾਬੀ ਵੀਰੋ, ਖੇਡ ਮੈਦਾਨ ਦੇ ਵਿੱਚ ਛੱਬਾ ਨੌਜਵਾਨ, ਇਹ ਕਹਿੰਦੇ ਪ੍ਰੀਤ ਦਾ ਚੇਲਾ। ਆਹ ਸਾਹਮਣੇ ਭਾਈ ਲੱਧੂ ਦੀ ਧਰਤੀ ਦਾ ਛੱਬਾ, ਇਹ ਵੀ ਨੌਜਵਾਨ ਦੇ ਪੈਰਾਂ ਥੱਲੇ ਪਹਿਚਾਨ ਹੈ, ਅੱਗ ਮੱਚਦੀ ਹੈ। ਪਰ ਇਧਰਲੇ ਪਾਸੇ Frandipuria ਕਹਿੰਦਾ ਵੀ ਅੱਗਾਂ ਠੰਡੀਆਂ ਕਰਨੀਆਂ ਆਉਂਦੀਆਂ ਕਿ ਲੱਖ ਪਾਣੀ ਪਾ ਲਈ।
ਕਿ ਚੱਕ ਲੋ ਜੇ ਕੋਈ ਸ਼ੱਕੀ ਲੱਗਦਾ। ਨੰਬਰ ਧਾਵੀ ਦਾ, ਰੇਡ ਜੱਗੇ ਦੀ ਪੈਂਦੀ ਹੈ। ਲਓ ਸਾਹਮਣੇ ਕਹਿੰਦੇ ਜੱਗਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਉਸਤਾਦਾ, ਅੱਜ ਪਤਾ ਲੱਗਦਾ ਹੈ ਕਿ ਭੰਡਾਲਾਂ ਦੇ ਵਿੱਚ ਧਮੱਕੜ ਨਿਕਲਦੇ ਆ, ਅੱਜ ਪਤਾ ਲੱਗਦਾ।
ਸਮਾਂ ਆਪਣੀ ਚਾਲ ਚੱਲਦਾ, ਇਹ ਬੰਨਿਆ ਰੁਕਦਾ ਨਹੀਂ। ਹੁਣ ਤਾੜੀ ਵੱਜਣੀ ਹੈ, ਹੁਣ ਤਾੜੀ ਵੱਜਣੀ ਹੈ, ਹੁਣ ਤਾੜੀ ਵੱਜਣੀ ਹੈ, ਹੁਣ ਤਾੜੀ ਵੱਜਣੀ ਹੈ, ਹੁਣ ਤਾੜੀ ਜੱਫਾ ਉਧਰ ਵੀ ਲੱਗਦਾ, ਐਂ ਲੱਗਦਾ ਵੀ ਜਿਵੇਂ ਭਾਰਤ ਤੇ ਪਾਕਿਸਤਾਨ ਵਾਲੀ ਲੱਗੀ ਹੁੰਦੀ ਹੈ।
ਵੱਜਣੀ।
ਆਹ Frandipuria ਤੋਂ ਨਰਵੈਲ ਸਿੰਘ ਜੀ ਸਰਪੰਚ, ਜਿਨ੍ਹਾਂ ਵੱਲੋਂ ਆਪਣੇ ਭਰਾ ਦਾ 1 ਲੱਖ ਦੀ ਨਗਦ ਰਾਸ਼ੀ ਦੇ ਨਾਲ ਵੱਡਾ ਸਨਮਾਨ ਹੈ, ਕਿਉਂਕਿ ਜੋਧੇ ਦੇ ਨਾਲ, ਰਣਜੋਤ ਭਰਾ ਦੇ ਨਾਲ, ਨਰਵੈਲ ਭਰਾ ਦੇ ਨਾਲ ਪੁਰਾਣਾ ਪਿਆਰ ਹੈ। ਮੈਂ ਪਹਿਲਾਂ ਕਿਹਾ ਵੀ ਪੁਰਾਣਾ ਪਿਆਰ ਹੈ, ਜਦੋਂ ਦੇ ਕੱਚੀਆਂ 'ਚ ਪੜ੍ਹਦੇ ਸੀ ਉਦੋਂ ਦਾ ਪਿਆਰ ਹੈ, ਜਦੋਂ ਦਾ ਕੱਚੀਆਂ 'ਚ ਪੜ੍ਹਦੇ ਸੀ। ਚੀਮਿਆਂ ਵਾਲੇ ਦਾ। ਆਓ ਸਾਹਮਣੇ ਕਬੱਡੀ ਦੇ ਗਰਾਊਂਡ ਵਿੱਚ ਮੈਚ ਬਹੁਤ ਕਰਵਾਏ ਆ ਛਿੰਦਿਆ, ਮੈਚ ਬਹੁਤ ਦੇਖੇ ਆ। ਆਹ ਦੇਖ ਲਾ ਵੀ ਰੱਬ ਰੂਪੀ ਦਰਸ਼ਕਾਂ ਦਾ ਡਿਸਪਲਨ। ਸਿੰਘ ਜੀ ਸਰਪੰਚ ਦਾ ਪੁੱਤਰ, ਅਵਤਾਰ ਸਿੰਘ ਜੀ ਮੈਂਬਰ ਸਾਹਿਬ ਤੇ ਹਰਪਾਲ ਸਿੰਘ ਜੀ ਟੈਂਟ ਵਾਲੇ, ਤਰਸੇਮ ਸ਼ਾਹ ਜੀ, ਜਨਕ ਸ਼ਾਹ ਜੀ ਕਮੇਟੀ ਮੈਂਬਰ ਤੇ ਕੁਲਵੰਤ ਸਿੰਘ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਸਾਡੇ ਸਿਆਣੇ ਮੋਹਤਬਰ ਵੀਰਾਂ ਦੀ ਪ੍ਰਬੰਧ।
ਟਾਪ ਦੀਆਂ ਕਬੱਡੀਆਂ ਪਾ ਗਿਆ ਅੱਜ ਫਰਿਆਦ, ਔਰ ਵੱਡੇ ਅੰਕ ਦਾ ਵਾਧਾ ਕਰ ਗਿਆ ਫਰਿਆਦ। ਅਗਲੀ ਰੇਡ ਕਹਿੰਦੇ ਦਾਇਆ ਸਾਂਗੜੇ ਵਾਲਾ। ਹਾਂ ਸੱਚ, ਨੱਚ ਨੱਚ ਓਏ ਟੱਪ ਟੱਪ ਕਬੱਡੀਆਂ ਪਾਉਂਦੇ ਦਮ ਰੱਖਦਾ ਹੈ। ਪ੍ਰੀਤ ਭਾਈ ਲੱਧੂ ਵਾਲੇ ਨੂੰ ਕਹਿੰਦੇ ਛੋਟਾ ਭਾਈ ਮੰਨਦਾ ਹੈ। ਇਹ ਕਹਿੰਦੇ ਨੌਜਵਾਨ ਦਾਇਆ ਹੈ, ਅਟਾਰੀ ਬਾਰਡਰ ਦਾ ਇਲਾਕਾ ਹੈ ਕਿ ਪੈਂਡੇ ਦੂਰ ਪਿਸ਼ੌਰਾਂ ਦੇ, ਬਾਗੇ ਖੜ੍ਹੀ ਰਾਹ ਪੁੱਛਦੀ,
ਰਾਹ ਪੁੱਛਦੀ ਲਾਹੌਰਾਂ ਦੇ, ਬਾਗੇ ਖੜ੍ਹੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ। ਜ਼ੋਰ ਨਾਲ ਜੱਫੇ।
ਇੱਕ ਜ਼ੋਰ ਨਾਲ ਜੱਫੇ ਲਾਉਂਦਾ ਸਰੇਆਲੀ ਵਾਲਾ ਵੀਰਾ, ਆਸਟ੍ਰੇਲੀਆ ਦਾ ਵਸਨੀਕ ਹੈ। ਆਸਟ੍ਰੇਲੀਆ ਕਹਿੰਦੇ ਪੱਕੇ ਤੇ ਰਹਿੰਦਾ ਹੈ। ਆਓ ਸਾਹਮਣੇ ਕਹਿੰਦੇ ਅਮਰਤ ਕਬੱਡੀ ਪਾ ਰਿਹਾ ਹੈ। ਲੈ ਵੀ Frandipuria, ਦੁਨੀਆ ਪਿਆਰ ਕਰਦੀ ਹੈ। ਖੜਕਾ ਦੜਕਾ। ਏ ਏ।
ਮੈਨੂੰ ਲੱਗਦਾ ਬਾਬਾ ਨਗਰ ਵਾਲਾ ਫਾਟਕ ਬੰਦ ਹੋ ਗਿਆ।
ਸ਼ਿੰਦਿਆ ਬਹਾਦਰ। Raid, ground clear, ground clear. ਉਸਤਾਦਾ, ਗਰਾਊਂਡ ਕਲੀਅਰ, ਲਾਸਟਲੀ ਰੇਡ। ਗਰਾਊਂਡ ਕਲੀਅਰ ਕਰ ਦਈਏ। ਓਏ ਲਾਸਟਲੀ ਰੇਡ।
ਲਾਸਟ kabaddi Frandipuria, Gopi ਤੇ ਮੋਟਰਸਾਈਕਲ। ਹੁਣ ਗਰਾਊਂਡ ਕਲੀਅਰ ਕਰ ਦਿਓ। ਰਣਜੋਤ ਸਰਪੰਚ, ਨਰਵੈਲ ਸਿੰਘ ਜੀ ਸਰਪੰਚ, ਬਲਵਿੰਦਰ ਸਿੰਘ ਜੀ ਆਹਲੂਵਾਲੀਆ।
ਬੱਲੇ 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 ਬੱਲੇ। ਇੱਥੇ ਰੱਖ।
ਵੀਰੇ ਟੱਚ। ਬੋਲ ਦੇਣਾ ਲਾਈਵ ਕਿ ਤਮਾਸ਼ਾ ਨਾ ਦਿਖਾਓ, ਕਬੱਡੀ ਨੂੰ ਕਬੱਡੀ ਰਹਿਣ ਦਿਓ। ਕੋਈ ਕਹਿੰਦਾ ਭਲਵਾਨ ਪ੍ਰੀਤ ਤੋਂ ਡਰਦਾ, ਕੋਈ ਕਿਸੇ ਨੂੰ ਕਹਿੰਦਾ। ਮੈਂ ਉਹਦੇ ਬਰਖਲਾਫ ਕਿਹੜੀ ਗੱਲੋਂ ਮੈਚ ਨਹੀਂ ਖੇਡਦਾ? ਮੈਂ ਇਸ ਕਰਕੇ ਮੈਚ ਨਹੀਂ ਖੇਡਦਾ ਕਿ ਉਂਗਲਾਂ ਵਾਲਿਆਂ ਨੇ ਉਂਗਲਾਂ ਲਾ ਕੇ ਗਾਂਹ ਜਾਣੀਆਂ, ਪੈਣੀ ਕਿਹਦੇ ਤੇ ਆ? ਠੀਕ ਆ, ਮੈਂ ਮੈਚ ਖੇਡਣੇ ਆ ਮੈਂ ਆਹ ਤੁਸੀਂ ਤਮਾਸ਼ਾ ਵੇਂਹਦੇ ਜੇ ਸਾਡਾ। ਕਬੱਡੀ ਵੇਖਣੀ, ਕਬੱਡੀ ਖਿਡਾਓ, ਤਮਾਸ਼ਾ ਕਿਉਂ ਵੇਂਹਦੇ ਜੇ ਕਿਸੇ ਦਾ? ਇੱਕ ਤੁਸੀਂ ਰੈਫਰੀਆਂ ਦੇ ਗਲਾਂ 'ਚ ਪੈਂਦੇ ਜੇ, ਪੱਗਾਂ ਵਾਲਿਆਂ ਬੰਦਿਆਂ ਦੇ। ਇਹਨੂੰ ਗੇਮ ਰਹਿਣ ਦਿਓ। ਜੇ ਗੇਮ ਹੈ, ਗੇਮ ਰਹਿਣ ਦਿਓ ਇਹਨੂੰ। ਕਿਉਂ ਕਰਦੇ ਜੇ ਏਦਾਂ? ਉਹਨੇ ਮੇਰਾ ਕੀ ਮਾੜਾ ਕੀਤਾ, ਮੈਂ ਉਹਦਾ ਕੀ ਮਾੜਾ ਕੀਤਾ? ਕੀਤਾ ਕੀ ਇਹਨੇ ਮਾੜਾ ਇੱਥੇ? ਮੇਰੇ ਭਰਾ, ਗੇਮ ਨੂੰ ਦੋ, ਨਾ ਮੈਂ ਉਹਦੇ ਤੋਂ ਡਰਦਾ, ਨਾ ਮੇਰੇ ਤੋਂ ਉਹ ਡਰਦਾ, ਠੀਕ ਹੈ? ਕਿਉਂਕਿ ਮੈਂ ਮੈਚ ਤਾਂ ਨਹੀਂ ਖੇਡਦਾ, ਮੇਰਾ ਭਰਾ ਵਾ। ਕਿਸੇ 'ਚ ਕਿੰਤੂ ਪਰੰਤੂ ਹੈਗਾ, ਅੱਜ ਮੈਂ ਕਲੀਅਰ ਕਰਨ ਲੱਗਾ, ਮੇਰਾ ਛੋਟਾ ਵੀਰ, ਮੈਂ ਉਹਦੇ ਬਰਖਲਾਫ ਮੈਚ ਨਹੀਂ ਖੇਡਣੇ, ਨਾ ਸਾਨੂੰ ਕਮੇਟੀ ਫੋਰਸ ਕਰੇ ਖੇਡਣ ਵਾਸਤੇ। ਆਹ ਦੋ ਮੈਚ ਹੀ, ਇੱਕ 22 ਦਾ, 23 ਦਾ। ਇਸ ਤੋਂ ਬਾਅਦ ਚ ਮੈਂ ਕੋਈ ਵੀ ਪ੍ਰੀਤ ਦੇ ਬਰਖਲਾਫ ਮੈਚ ਨਹੀਂ ਖੇਡਣਾ। ਮੇਰਾ ਛੋਟਾ ਵੀਰ ਆ, ਸਾਡੇ 'ਚ ਜੋ ਮਰਜ਼ੀ ਹੋਇਆ, ਅੱਜ ਤੋਂ ਬਾਅਦ ਚ ਮੈਂ ਕਲੀਅਰ ਕਰ ਦਿੰਦਾ ਕਿ ਮੈਂ ਉਹਦੇ ਬਰਖਲਾਫ ਮੈਚ ਨਹੀਂ ਖੇਡਣਾ ਤੇ ਨਾ ਮੈਨੂੰ ਕੋਈ ਫੋਰਸ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।